ਕੋਈ ਨਹੀਂ, ਮਸਲਾ ਹੱਲ ਹੋ ਜੂ ਤੁਹਾਡਾ, ਕੋਈ ਗੱਲ ਨਹੀਂ।
ਸਤਿ ਸ਼੍ਰੀ ਅਕਾਲ ਜੀ ਬਾਜਵਾ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਜਵਾ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਆਉਣੇ ਹੋਏ ਆ?
ਬਾਜਵਾ ਸਾਹਿਬ, ਤੁਸੀਂ ਲੋਕਾਂ ਦੇ ਬਹੁਤ ਵਧੀਆ ਕੰਮ ਕਰ ਰਹੇ ਜੇ।
ਹਾਂਜੀ।
ਤੇ ਅਸੀਂ ਸੋਚਿਆ ਵੀ ਕਿਉਂ ਨਾ ਐਰਕ ਇਸ ਵਾਰ ਸਰਪੰਚੀ ਤੁਹਾਨੂੰ ਦਿੱਤੀ ਜਾਵੇ।
ਨਹੀਂ, ਆਪਾਂ ਸਰਪੰਚੀ 'ਚ ਕੀ ਲੈਣਾ?
ਨਹੀਂ ਜੀ, ਬਣਦੀ ਵੀ ਆ।
ਉਹ ਕਾਰੋਬਾਰ ਸੈੱਟ ਆ, ਕੀ ਲੋੜ ਆ?
ਉਹ ਤੇ ਠੀਕ ਹੈ ਗੱਲ ਤੁਹਾਡੀ, ਪਰ ਹੁਣ ਵੇਖੋ ਫੈਸਲੇ ਜਿੰਨੇ ਆ ਪਿੰਡ ਦੇ ਸਾਰੇ ਤੁਹਾਡੇ ਘਰ ਹੁੰਦੇ ਆ। ਠੀਕ ਹੈ ਜੀ।
ਚਲੋ ਉਹ ਤਾਂ ਪਿੰਡ ਦਾ ਆਪਣਾ ਫਰਜ਼ ਬਣਦਾ ਪਿੰਡ ਦੇ ਤੌਰ ਤੇ ਫੈਸਲੇ ਕਰਾਉਣ ਦਾ।
ਨਹੀਂ, ਉਹ ਤੇ ਚਲੋ ਵਧੀਆ ਗੱਲ ਆ, ਸੋਚ ਵਧੀਆ, ਪਰ ਅਸੀਂ ਤੇ ਇਹੋ ਚਾਹੁੰਦੇ ਵੀ ਤੁਸੀਂ ਸਰਪੰਚੀ ਖਲੋ, ਅਸੀਂ ਤੁਹਾਡੇ ਨਾਲ ਆ।
ਠੀਕ, ਸੋਚਾਂਗੇ ਜੀ।
ਹਾਂਜੀ, ਬਾਕੀ ਸਾਨੂੰ ਪਤਾ ਲੱਗਿਆ ਇਹ ਗਰੀਬ ਧੀਆਂ ਦੇ ਵਿਆਹ ਕਰਨ ਲੱਗੇ ਤੁਸੀਂ।
ਹਾਂਜੀ ਹਾਂਜੀ।
ਹਾਂਜੀ।
ਤੇ ਬਾਜਵਾ ਸਾਹਿਬ, ਕੋਈ ਤਿਲ ਫੁੱਲ ਹੋਊਗਾ ਦਾਸ ਸਾਨੂੰ ਜ਼ਰੂਰ ਦੱਸਿਓ।
ਉਹ ਤੁਹਾਡੇ ਵੀਰਾਂ ਦੇ ਸੰਯੋਗ ਦੇ ਨਾਲ ਹੀ ਕਰਨੇ ਆ ਤੇ।
ਬਸ ਜੀ ਬਸ, ਅਸੀਂ ਤੇ ਤੁਹਾਡੇ ਨਾਲ ਆ, ਜੋ ਤੁਸੀਂ ਸੇਵਾ ਲਾਓਗੇ ਜਿੰਨੇ ਜੋਗੇ ਅੱਗੇ ਅਸੀਂ ਵੱਧ ਤੋਂ ਵੱਧ ਕਰਾਂਗੇ।
ਠੀਕ ਹੈ ਜੀ।
ਹਾਂਜੀ, ਤੇ ਬਾਕੀ ਸਰਪੰਚੀ ਬਾਰੇ ਵੀ ਜ਼ਰੂਰ ਸੋਚਿਓ।
ਕਰਦੇ ਹਾਂ ਵਿਚਾਰ ਜੀ।
ਹਾਂਜੀ, ਸਤਿ
ਚੰਗਾ ਜੀ ਬਾਜਵਾ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸ਼੍ਰੀ ਅਕਾਲ ਜੀ।